PSTET 2026 paper ਦੇਣੇ ਹੋ, ਬਹੁਤ ਵੱਡੀ ਖੁਸ਼ਖਬਰੀ ਜਿਹੜੀ ਆ ਚੁੱਕੀ ਆ ਵੀ ਨਿਕਲ ਕੇ। PSTET 2026 ਵਾਲਿਆਂ ਵਾਸਤੇ ਖੁਸ਼ਖਬਰੀ ਆ ਗਈ ਵੀ ਰਾਤੀ 9 ਵਜੇ 9:45 ਮਿੰਟਾਂ ਤੇ ਵੀਡੀਓ ਸ਼ੁਰੂ ਕਰ ਰਹੇ ਹਾਂ। ਜਲਦੀ ਜਲਦੀ ਜੁੜ ਜਾਓ ਵੀ ਦੱਸਣ ਜਾ ਰਹੇ ਹਾਂ ਸਾਰੀ ਗੱਲ ਕੀ ਹੈ ਕੀ ਹੈ। ਬਹੁਤ ਸਾਰੇ ਸੋਚਦੇ ਸੀ ਕਿ ਯਾਰ PSTET ਪਤਾ ਨਹੀਂ ਹੋਣਾ ਜਾਂ ਨਹੀਂ ਹੋਣਾ, ਕੀ ਬਣਨਾ, ਠੀਕ ਹੈ, ਡੇਟ ਅੱਗੇ ਜਾਊਗੀ, ਉਹ ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਇੱਕ ਵਾਰੀ ਸਾਰੇ ਨੇ ਲਾਈਕ ਕਰ ਦਿਓ ਵੀ ਇਸ ਵੀਡੀਓ ਨੂੰ, ਜੁੜ ਜਾਓ ਵੀ ਜਲਦੀ ਜਲਦੀ। ਆਵਾਜ਼ ਆ ਰਹੀ ਹੈ ਕਲੀਅਰ? ਮੈਨੂੰ ਦੱਸ ਦਿਓ ਵੀ। ਹਾਂ, ਬਿਲਕੁਲ ਆਵਾਜ਼ ਕਲੀਅਰ ਹੈਗੀ ਆ, ਓਕੇ ਆ ਵੀ। PSTET 2026 ਦਾ ਜਿਨ੍ਹਾਂ ਨੂੰ ਬੇਸਬਰੀ ਨਾਲ ਇੰਤਜ਼ਾਰ ਸੀ ਕਿ PSTET 2026 ਹੋਣਾ ਜਾਂ ਨਹੀਂ ਹੋਣਾ, 15 ਮਾਰਚ ਤਾਂ ਆਲਰੇਡੀ ਨੇ ਦਿੱਤੀ ਸੀ। ਆਹ ਦੇਖ ਲਓ ਵੀ ਤੁਹਾਡੇ ਸਾਹਮਣੇ notification ਆ ਗਿਆ। ਬਿਲਕੁਲ ਇਸ notification ਨੂੰ ਥੋੜਾ ਜਿਹਾ ਹਲੇ ਸਸਪੈਂਸ 'ਚ ਰੱਖਾਂਗੇ, ਮਾੜਾ ਮੋਟਾ ਹੀ ਰੱਖਾਂਗੇ, ਜ਼ਿਆਦਾ ਨਹੀਂ ਰੱਖਾਂਗੇ, ਕਿਉਂਕਿ ਬਾਰ-ਬਾਰ ਪਹਿਲਾਂ ਵੀ ਇਹੀ ਹੋਇਆ ਸੀ। ਆਹ ਦੇਖ ਲਓ ਵੀ notification ਪੜ੍ਹ ਲਓ ਕੀ ਲਿਖਿਆ ਇਸ notification ਦੇ ਵਿੱਚ, ਪੜ੍ਹੋ। ਤੇ PSTET ਦੀ ਤਿਆਰੀ ਬਿਲਕੁਲ ਫ੍ਰੀ ਕਿਵੇਂ ਕਰਨੀ ਹੈ, ਬਿਲਕੁਲ PSTET ਦੀ ਤਿਆਰੀ MCQ ਦੇ ਰਾਹੀਂ ਜਾਂ ਥਿਉਰੀ ਨੋਟਸਾਂ ਦੇ ਰਾਹੀਂ ਕਿਵੇਂ ਕਰਨੀ ਹੈ, ਉਹ ਵੀ ਇਸ ਵੀਡੀਓ ਦੇ ਐਂਡ ਤੱਕ ਦੱਸ ਕੇ ਜਾਵਾਂਗੇ। ਪਹਿਲੀ ਵਾਰ 'ਚ PSTET ਦਾ ਪਟਾਕਾ ਕਿਵੇਂ ਪਾਉਣਾ, ਉਹ ਵੀ ਦੱਸ ਕੇ ਜਾਵਾਂਗੇ। ਤੁਹਾਡੇ ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ ਆ ਇੱਕ ਨਵਾਂ notification ਵਾਇਰਲ ਹੋ ਰਿਹਾ ਵੀ ਇਸ notification 'ਚ ਕੀ ਆ, ਪ੍ਰੋਪਰ ਪੜ੍ਹਦੇ ਆ। ਕਹਿੰਦੇ ਸੂਚਨਾ, ਜਨਤਕ ਸੂਚਨਾ ਦਿੱਤੀ ਗਈ ਹੈ 3, ਅੱਜ ਕਿੰਨੀ ਤਰੀਕ ਆ ਬਈ? ਅੱਜ 3 ਹੀ ਹੈ, ਅੱਜ 3 ਤਰੀਕ ਆ, 3 ਫਰਵਰੀ ਨੂੰ ਇਹ notification ਆ ਗਿਆ 2026 ਦਾ। ਕੀ ਲਿਖਿਆ? ਕਹਿੰਦੇ ਵੀ ਪੰਜਾਬ ਰਾਜ ਵਿੱਦਿਅਕ ਖੋਜ ਅਤੇ ਸਿਖਲਾਈ ਪ੍ਰੀਸ਼ਦ ਪੰਜਾਬ ਵੱਲੋਂ ਅਗਲਾ ਪੰਜਾਬ ਰਾਜ ਅਧਿਆਪਕ ਯੋਗਤਾ ਟੈਸਟ PSTET ਮਿਤੀ 15/3/2025 ਨੂੰ ਕੰਡਕਟ ਕਰਵਾਇਆ ਜਾਏਗਾ। ਇਹ ਤਾਂ ਤੁਸੀਂ ਸਾਰਿਆਂ ਨੇ ਪਹਿਲਾਂ ਹੀ ਸੁਣ ਲਿਆ ਸੀ ਵੀ ਕਰਵਾਇਆ ਜਾਣਾ। ਅੱਗੇ ਇਹਨਾਂ ਨੇ ਕੀ ਲਿਖਤਾ? ਕਹਿੰਦੇ ਜਿਹੜੇ ਯੋਗ ਉਮੀਦਵਾਰ ਨੇ, ਠੀਕ ਹੈ, ਜਿਨ੍ਹਾਂ ਨੇ ETT ਕਰ ਲਈ ਜਾਂ B.Ed ਕਰ ਲਈ, ETT ਜਿਹੜੇ ਐਡਮਿਸ਼ਨ ਵੀ ਕਰ ਲਈ, B.Ed 'ਚ ਜਿਨ੍ਹਾਂ ਨੇ ਐਡਮਿਸ਼ਨ ਵੀ ਕਰ ਲਈ, ਉਹ ਵੀ ਭਰ ਸਕਦੇ ਆ, ਠੀਕ ਹੈ। ਕਹਿੰਦੇ ਆਹ ਵਾਲੀ ਨਵੀਂ ਵੈਬਸਾਈਟ ਇਹਨਾਂ ਦੀ ਆ ਗਈ, ਨਵੀਂ ਵੈਬਸਾਈਟ, ਪਹਿਲਾਂ ਵਾਲੀ ਵੈਬਸਾਈਟ ਨਹੀਂ। ਕਹਿੰਦੇ www.pstet2025.org ਤੇ ਕਹਿੰਦੇ 6 ਫਰਵਰੀ ਤੋਂ 20 ਫਰਵਰੀ ਤੱਕ ਟੈਸਟ ਲਈ ਆਨਲਾਈਨ ਅਪਲਾਈ ਕਰ ਸਕਦੇ ਹੋ। ਫਾਰਮ ਖੁੱਲ ਗਏ ਵੀ ਤੁਹਾਡੇ PSTET ਵਾਲਿਆਂ ਦੇ, PSTET ਦਾ ਫਾਰਮ ਖੁੱਲ ਗਏ। ਕੌਣ ਕਹਿੰਦਾ ਪਿਆ? ਆਹ notification ਕਹਿੰਦਾ ਪਿਆ। ਹੁਣ ਹਾਲੇ ਤੱਕ ਵੀ ਇਹ notification ਕਿਤੇ ਅਫੀਸ਼ੀਅਲ ਵੈਬਸਾਈਟ ਤੇ ਲੱਭਿਆ ਨਹੀਂ, ਪਰ ਅਸਲ ਅਫੀਸ਼ੀਅਲ ਹੀ ਹੈ ਇਹ। ਇਹਨੂੰ ਤੁਸੀਂ ਅਫੀਸ਼ੀਅਲ ਹੀ ਸਮਝ ਲਓ, ਕਿਉਂਕਿ ਜਿੱਦਣ ਪਹਿਲਾਂ PSTET ਦਾ 15 ਤਰੀਕ ਨੂੰ ਅਨਾਉਂਸਮੈਂਟ ਹੋਈ ਸੀ ਕਿ 15 ਮਾਰਚ ਨੂੰ PSTET, ਉਦੋਂ ਵੀ ਰਾਤ ਨੂੰ ਆਪਾਂ ਨੂੰ ਐਂ ਲੱਗਦਾ ਸੀ ਵੀ notification ਕਿਤੇ ਫੇਕ ਨਾ ਹੋਵੇ। ਅਸਲ ਦੇ ਵਿੱਚ ਇਹ 99.9% ਅਫੀਸ਼ੀਅਲ ਹੋ ਗਿਆ। ਤੜਕੇ ਨੂੰ ਪਤਾ ਲੱਗ ਜੂਗਾ ਵੀ ਅਫੀਸ਼ੀਅਲ ਹੀ ਹੈ। ਦੇਖੋ ਵੀ ਹੁਣ ਤੁਸੀਂ ਐਂ ਸਮਝ ਲਓ ਕਿ ਤੁਹਾਡਾ 6 ਫਰਵਰੀ ਤੋਂ ਫਾਰਮ ਭਰਨੇ ਸ਼ੁਰੂ ਨੇ ਤੇ 20 ਫਰਵਰੀ ਤੋਂ 20 ਫਰਵਰੀ ਤੱਕ ਦਿੱਤਾ ਗਿਆ ਤੁਹਾਨੂੰ ਸਮਾਂ। ਕਿੰਨਾ ਦਿੱਤਾ ਗਿਆ? ਮੈਂ ਅੱਜ ਰਾਤੀ ਕਲਾਸ ਲਾ ਰਿਹਾ ਸੀ, ਬਹੁਤ ਸਾਰੇ ਸਟੂਡੈਂਟ ਪੁੱਛ ਰਹੇ ਸੀ। ਹਾਂ, ਸਟੂਡੈਂਟ ਆ ਦੇਖੋ, ਇਹਨੇ ਲਿਖਿਆ ਵੈਬਸਾਈਟ, ਅਫੀਸ਼ੀਅਲ ਵੈਬਸਾਈਟ ਲਿਖੀ ਹੋਈ ਆ। ਬਹੁਤ ਸਾਰੇ ਸਟੂਡੈਂਟ ਪੁੱਛ ਰਹੇ ਸੀ, ਕਹਿੰਦੇ ਸਰ, ਕਹਿੰਦੇ ਵੀ PSTET ਕਹਿੰਦੇ ਕਦੋਂ ਫਾਰਮ ਖੁੱਲਣਗੇ? ਮੈਂ ਕਿਹਾ ਵੀ ਐਚਟੈਟ ਵਾਲਿਆਂ ਵਾਂਗੂ ਐ ਨਹੀਂ ਪਤਾ ਇਹ 10 12 ਦਿਨ ਹੀ ਦੇਣ ਫਾਰਮ ਭਰਨ ਦੇ। ਉਹੀ ਗੱਲ, 6 ਤੋਂ ਲੈ ਕੇ 20 ਤੱਕ ਕਿੰਨੇ ਹੋ ਗਏ ਵੀ ਦੇਖ ਲਓ, ਸਾਰੇ 14 ਕੁ ਦਿਨ ਬਣੇ ਆ, ਮਸਾਂ 14 ਕੁ ਦਿਨ ਹੀ ਦੇ ਰਹੇ ਨੇ ਇਹ, ਠੀਕ ਹੈ। ਸੋ ਟੈਸਟ ਲਈ ਆਨਲਾਈਨ ਫਾਰਮ ਭਰ ਸਕਦੇ ਹੋ। ਟੈਸਟ ਸੰਬੰਧੀ ਕਹਿੰਦੇ ਕਿਸੇ ਵੀ ਅਪਡੇਟ, ਗਾਈਡਲਾਈਨ, ਲੋੜੀਂਦੀ ਯੋਗਤਾ, ਫੀਸ ਕੀ ਰਹੂਗੀ ਉਮੀਦਵਾਰ ਲਈ, ਠੀਕ ਹੈ, ਉਪਰੋਕਤ ਵੈਬਸਾਈਟ ਤੇ। ਆਹ ਵਾਲੀ ਵੈਬਸਾਈਟ ਆ ਤੁਹਾਡੇ ਸਾਹਮਣੇ, ਜ਼ੂਮ ਕਰਕੇ ਦਿਖਾ ਆਨਾ ਵੈਬਸਾਈਟ, ਤੁਸੀਂ ਵੀ ਆਪਾਂ ਵੀ ਚੈੱਕ ਕਰ ਲੈਂਦੇ ਆ। ਵੈਸੇ ਮੈਂ ਚੈੱਕ ਕੀਤੀ ਹੈ ਵੈਬਸਾਈਟ, ਹਲੇ ਨਾ ਇਹ ਡਿਵੈਲਪ ਨਹੀਂ ਹੋਈ, ਕਿਉਂਕਿ ਆਏ ਵਾਰ ਨਵੀਂ ਨਵੀਂ ਡਿਵੈਲਪ ਵੈਬਸਾਈਟਾਂ ਬਣਾਉਂਦੇ ਆ। ਦੇਖੋ, ਜ਼ੂਮ ਕਰਕੇ ਦਿਖਾਤਾ, ਆਏ ਵਾਰ ਨਵੀਆਂ ਨਵੀਆਂ ਵੈਬਸਾਈਟਾਂ ਬਣਾਉਂਦੇ ਨੇ ਇਹ, ਠੀਕ ਹੈ। ਹਲੇ ਇਹ ਡਿਵੈਲਪ ਨਹੀਂ ਹੋਈ, ਹੋ ਸਕਦਾ ਸੁਬਾਹ ਤੱਕ ਜਾਂ 6 ਤਰੀਕ ਤੱਕ ਇਹ ਵੈਬਸਾਈਟ ਓਪਨ ਹੋਣ ਲੱਗ ਜੇ, ਠੀਕ ਹੈ। ਸੋ ਇਹ notification ਤੁਹਾਡੇ ਸਾਹਮਣੇ ਆ ਚੁੱਕਿਆ ਵੀ। ਤੇ ਨਾਲ ਦੀ ਨਾਲ ਤੁਹਾਨੂੰ ਮੈਂ ਦੱਸਦਾ, ਤੁਸੀਂ PSTET ਦੀ ਤਿਆਰੀ ਕਰ ਰਹੇ ਹੋ ਤਾਂ ਤੁਹਾਡੇ ਵਾਸਤੇ ਹੁਣ ਟਾਈਮ ਨਹੀਂ ਹੈਗਾ, ਸੌਣ ਦਾ ਟਾਈਮ ਨਹੀਂ, ਹੁਣ ਜਾਗੋ, ਪੜੋ ਕਿਤਾਬਾਂ ਦੇ ਵਿੱਚ, ਠੀਕ ਹੈ। ਆਪਣੇ ਚੈਨਲ ਨੂੰ ਹੁਣੇ ਫੋਲੋ ਕਰ ਲਓ, ਤੁਸੀਂ ਵੀ ਇਹਨਾਂ ਸਟੂਡੈਂਟਾਂ ਲਈ ਤਿਆਰੀ ਕਰ ਸਕਦੇ ਹੋ, ਠੀਕ ਹੈ। ਆਪਣੇ ਨਾ ਇੱਕ ਕੋਰਸਾਂ ਤੇ ਆਫਰ ਚੱਲਿਆ। ਪਹਿਲਾਂ ਦੇਖੋ, ਆਹ ਦੇਖੋ ਵੀ ਫ੍ਰੀ ਕਲਾਸਾਂ ਰਾਹੀਂ 93, ਠੀਕ ਹੈ, ਫ੍ਰੀ ਕਲਾਸਾਂ ਰਾਹੀਂ 106 ਮਾਰਕਸ PSTET ਦੇ ਵਿੱਚੋਂ, ਠੀਕ ਹੈ, 96 ਮਾਰਕਸ ਫ੍ਰੀ ਕਲਾਸਾਂ ਦੇ ਰਾਹੀਂ, 99 ਮਾਰਕਸ, ਠੀਕ ਹੈ। ਬਹੁਤ ਸਾਰੇ ਕੋਰਸਾਂ ਵਾਲੇ ਵੀ ਨੇ ਇਹਨਾਂ ਚੋਂ, ਬਹੁਤ ਸਾਰੇ ਸਟੂਡੈਂਟ ਆਏ, 85 ਮਾਰਕਸ ਨੇ, 97 ਮਾਰਕਸ ਨੇ, ਠੀਕ ਹੈ, ਕੁਆਲੀਫਾਈਡ ਹੈਗੇ, 85 ਮਾਰਕਸ ਹੈਗੇ, 85 ਆ ਗਏ, ਇਹਨਾਂ ਦੇ ਵੀ ਅੱਗੇ 88 ਆ ਗਏ, 92 ਆ ਗਏ, ਠੀਕ ਹੈ, ਇਹ ਕੁਆਲੀਫਾਈਡ ਹੈਗੇ ਆ, 90 ਮਾਰਕਸ ਆ ਗਏ, ਠੀਕ ਹੈ। ਐਸਸੀ ਕੈਟਾਗਰੀ ਸੀ, 82 ਲੈਣੇ ਸੀ, 90 ਲੈ ਗਏ, ਠੀਕ ਹੈ। ਹੋਰ ਦੇਖੋ ਵੀ 99 ਮਾਰਕਸ ਲੈ ਕੇ 97 ਮਾਰਕਸ ਆ ਗਏ, 100 ਮਾਰਕਸ ਆ ਗਏ ਇਹਨਾਂ ਦੇ, ਠੀਕ ਹੈ, ਇਹਨਾਂ ਦੇ 95 ਮਾਰਕਸ ਆ ਗਏ, ਇਹਨਾਂ ਦੇ 98 ਆ ਗਏ, ਇਹਨਾਂ ਦੇ 104 ਮਾਰਕਸ ਆ ਗਏ। ਆ ਦੇਖੋ, ਪੜ੍ਹ ਲਓ ਜ਼ੂਮ ਕਰਕੇ, ਇਹਨਾਂ ਦੇ ਕਹਿੰਦੇ 95 ਮਾਰਕਸ ਆ। YouTube ਦੀਆਂ ਫ੍ਰੀ ਵੀਡੀਓ ਰਾਹੀਂ ਇਹਨਾਂ ਨੇ CTET clear ਕਰ ਲਿਆ, PSTET ਵੀ ਹੋ ਜਾਣਾ ਇਸ ਵਾਰ, ਠੀਕ ਹੈ। ਇਹਨਾਂ ਨੇ ਵੀ ਸ਼ਾਇਦ CTET clear ਕਰ ਲਿਆ, ਇਹਨਾਂ ਨੇ ਵੀ CTET clear ਕਰ ਲਿਆ, ਠੀਕ ਹੈ, ਇਹਨਾਂ ਦਾ ਵੀ ਕਲੀਅਰ ਹੈ। ਇਹ Master Cadre selected ਹੋ ਗਏ, ਇਹ ETT selected ਹੋ ਗਏ, ਇਹ Master Cadre selected ਹੋ ਗਏ, Master Cadre selected ਹੋ ਗਏ। 2019 ਚ ਪੇਪਰ ਆਪਣੇ ਚੈਨਲ ਤੋਂ ਫ੍ਰੀ ਕਲਾਸਾਂ ਰਾਹੀਂ 113 ਅੰਕ ਲੈ ਗਏ। ਆਹ ਦੇਖ ਲਓ ਤੁਹਾਡੇ ਸਾਹਮਣੇ 113। ਇੱਕ ਰਾਹੁਲ ਨੈਣ ਦਾ 115 ਅੰਕ ਲੈ ਗਏ ਵੀ ਫ੍ਰੀ ਕਲਾਸਾਂ ਦੇ ਰਾਹੀਂ, ਠੀਕ ਹੈ। ਸੋ 6635 ਚ ਸਿਲੈਕਟ ਹੋ ਗਏ, ਇਹ ਵੀ ਸ਼ਾਇਦ PSTET ਤੋਂ ਬਾਅਦ ਮਤਲਬ ਸਿਲੈਕਟ ਨੇ ਕੀਤੇ, ਠੀਕ ਹੈ। ਆ ਤੁਸੀਂ ਦੇਖ ਲਓ ਇਹਨਾਂ ਦੀਆਂ ਸਾਰੀਆਂ ਕਲਾਸਾਂ, ਇਹਨਾਂ ਨੇ ਲਿਖਿਆ ਵੀ ਤੁਹਾਡੀਆਂ ਸਾਰੀਆਂ ਕਲਾਸਾਂ ਹੈਲਪਫੁਲ ਹੁੰਦੀਆਂ, ਠੀਕ ਹੈ। ਇਹਨਾਂ ਨੇ ਵੀ 2020 ਚ PSTET ਪਾਸ ਕਰ ਲਿਆ, ਇਹਨਾਂ ਨੇ ਵੀ ਪਾਸ ਕਰ ਲਿਆ, ਇਹਨਾਂ ਨੇ ਵੀ ETT cadre ਦੇ ਵਿੱਚ ਸਿਲੈਕਸ਼ਨ ਹੋ ਗਈ, ਠੀਕ ਹੈ। ਸੋ ਇਹ ਹੋਰ ਬਹੁਤ ਸਾਰੇ ਸਟੂਡੈਂਟ ਅਨੇਕਾਂ, ਇਹ ਤਾਂ ਪੁਰਾਣੀ ਲਿਸਟ ਹੈ, ਇਸ ਵਾਰ ਵਾਲੀ ਜਿਹੜੀ 2024 ਚ ਪਾਸ ਕੀਤਾ ਉਹ ਆ ਨੇ ਸਾਰੇ। ਇਸ ਤੋਂ ਬਾਅਦ ਹੋਰ ਬਹੁਤ ਸਾਰੀਆਂ ਲਿਸਟਾਂ ਪਈਆਂ ਜਿਹੜੀਆਂ ਹਲੇ ਆਪਾਂ ਤੋਂ ਬਣਾਈਆਂ ਨਹੀਂ ਗਈਆਂ, ਠੀਕ ਹੈ। ਇਹਨਾਂ ਦੇ ਨੰਬਰ ਵੀ ਨਹੀਂ ਹਲੇ ਵਿਚਾਰਿਆਂ ਦੇ ਸ਼ੋਅ ਹੋਏ ਵੀ ਕੌਣ ਕਿੰਨੇ ਲੈ ਗਿਆ। ਇਹਨਾਂ ਦੇ ਰਿਜ਼ਲਟ ਆ ਦੇਖੋ, ਦੋ ਚਾਰ ਦੇ ਲਾਏ ਨੇ ਹਲੇ, ਠੀਕ ਹੈ, ਹੌਲੀ ਹੌਲੀ ਉਹ ਵੀ ਬਣਾ ਦਾਂਗੇ, ਠੀਕ ਹੈ। ਆ ਦੇਖੋ, ਇੱਕ ਸੈਕਿੰਡ ਵੀ ਆ ਪਾਸ ਨੇ, ਰਾਜਸਥਾਨ ਤੋਂ ਸੀਗੇ, ਇਹ ਪਾਸ ਨੇ, 82 ਮਾਰਕਸ ਹੈਗੇ ਆ, ਇਹ ਵੀ ਪਾਸ ਨੇ, ਹੈ ਨਾ, 91 ਮਾਰਕਸ ਹੈਗੇ ਆ, 85 ਮਾਰਕਸ ਹੈਗੇ ਆ, 85 ਮਾਰਕਸ। ਹਲੇ ਲਿਸਟਾਂ ਬਣਾਉਣੀਆਂ ਪਈਆਂ, ਸੋ ਕੋਈ ਲਿਸਟਾਂ ਉਸਟਾਂ ਬਾਅਦ 'ਚ ਦਿਖਾ ਦਾਂਗੇ। ਤੁਹਾਡੇ ਵਾਸਤੇ ਆਫਰ ਚੱਲ ਰਿਹਾ ਵੀ, ਠੀਕ ਹੈ। ਆਫਰ ਕੀ ਚੱਲ ਰਿਹਾ? ਆਪਣੇ ਵਾਲੇ ਕੋਰਸ ਨੇ, ਇਹਨਾਂ ਕੋਰਸਾਂ ਤੇ 30% ਆਫਰ ਹੈ। ਇਹ ਆਫਰ ਹੁਣ ਵਧਾ ਦਿੱਤਾ ਗਿਆ। ਵੈਸੇ ਅੱਜ ਇਹ ਕੱਲ ਰਾਤੀ ਤੱਕ ਸੀ, ਹੁਣ 6 ਨੂੰ ਕਹਿੰਦੇ ਵੀ ਅਪਲਾਈ ਹੋਊਗਾ, 6 ਫਰਵਰੀ ਨੂੰ ਅਪਲਾਈ ਹੋਊਗਾ, 6 ਤੇ ਕੀ ਆਫਰ ਚੱਲੂਗਾ ਹੁਣ? 5 ਤੱਕ ਚੱਲੂਗਾ, ਮਤਲਬ 6 ਨੂੰ ਨਹੀਂ ਚੱਲਣਾ, 6 ਨੂੰ ਅਪਲਾਈ ਹੋਣ ਲੱਗ ਜਾਣਾ, 5 ਤੱਕ ਆਫਰ ਚੱਲੂਗਾ। 30% ਇਹ ਤੇ ਆਫ ਹੈ, 30% ਇਹ ਤੇ ਆਫ ਹੈ। ਇਹ 2400 ਦਾ ਕੋਰਸ ਆ, ਜਿਹਨੂੰ 2500 ਦਾ ਕਹਿ ਸਕਦੇ ਆ ਪ੍ਰੋਪਰ, 30% ਆਫ ਕਰਕੇ 2100 ਦਾ ਮਿਲ ਜੂਗਾ। ਆਹ ਵਾਲਾ ਕੋਰਸ ਜਿਹੜਾ 3000 ਦਾ ਕੋਰਸ ਆ ਪ੍ਰੋਪਰ, ਇਹ ਤੁਹਾਨੂੰ ਕਿੰਨੇ ਚ ਮਿਲ ਜਾਣਾ? ਇਹ ਸਿਰਫ ਤੁਹਾਨੂੰ ਕਿੰਨੇ ਚ ਮਿਲ ਜਾਣਾ?
3000 ਵਾਲਾ ਕੋਰਸ 2100 ਚ ਮਿਲ ਜਾਂਦਾ, 900 ਦਾ ਡਿਸਕਾਊਂਟ ਹੈ, ਠੀਕ ਹੈ। ਇਹ ਹੈਗਾ ਫੁੱਲ SST ਵਾਲਾ ਕੋਰਸ ਜੀ, SST ਦੇ ਸਾਰੇ ਸਬਜੈਕਟਾਂ ਦੀ ਥਿਉਰੀ, ਸਾਰੇ ਸਬਜੈਕਟਾਂ ਦੇ MCQ, ਸਾਰੇ ਸਬਜੈਕਟਾਂ ਦੇ PYQ, ਸਾਰੇ ਸਬਜੈਕਟਾਂ ਦੇ ਮੌਕ ਟੈਸਟ। ਇਸੇ ਤਰ੍ਹਾਂ ਪੇਪਰ 1 ETT ਵਾਲਿਆਂ ਵਾਸਤੇ ਮਨੋਵਿਗਿਆਨ, ਪੰਜਾਬੀ, ਇੰਗਲਿਸ਼, ਮੈਥ, EVS, ਸਾਰਿਆਂ ਦੇ ਸਭ ਕੁਝ ਹੀ ਮਿਲਣਾ ਯਾਰ, ਕੁਝ ਵੀ ਨਹੀਂ ਛੱਡਦੇ, ਠੀਕ ਹੈ। ਜੇ ਕਿਸੇ ਨੇ ਕਾਮਨ ਸਬਜੈਕਟ ਲੈਣੇ ਆ, ਸਿਰਫ ਤਿੰਨ ਸਬਜੈਕਟਾਂ ਦੀ ਤਿਆਰੀ ਕਰਨੀ ਹੈ, ਠੀਕ ਹੈ, ਕੋਈ ਸਾਇੰਸ, ਮੈਥ, ਮਿਊਜ਼ਿਕ ਵਾਲੇ ਨੇ, ਤਾਂ ਉਹ ਆਹ ਲੈ ਸਕਦੇ ਨੇ ਵੀ ਕਿਹੜੇ CDP, Punjabi, English, ਤਿੰਨ ਸਬਜੈਕਟਾਂ ਨਾਲ 1399 ਦਾ ਕੋਰਸ ਹੈ, ਪਰ 5 ਤਰੀਕ ਤੱਕ ਆਫਰ ਹੈ। 30% ਆਫ ਲਾ ਕੇ ਤੁਸੀਂ ਇਹ 1000 ਚ ਪੈ ਜਾਊਗਾ ਤੁਹਾਨੂੰ। ਇਸ ਐਪ ਦੇ ਉੱਪਰ ਕੋਰਸ ਮਿਲਦੇ ਆ। ਐਪ ਦਾ ਨਾਮ ਆ MSW study. Play store ਤੇ ਆ ਕੇ ਐਪ ਨੂੰ ਡਾਊਨਲੋਡ ਕਰ ਲਿਓ, ਠੀਕ ਹੈ ਵੀ। ਸੋ ਜ਼ਿਆਦਾ ਜਾਣਕਾਰੀ ਲਈ ਆਪਣਾ ਨੰਬਰ ਹੋਊਗਾ 9878731557 ਤੇ ਫ੍ਰੀ WhatsApp group 'ਚ ਜੁੜਨ ਵਾਸਤੇ, ਜਿੱਥੇ ਤੁਹਾਨੂੰ ਡੇਲੀ MCQ level ਦੀਆਂ ਫ੍ਰੀ ਕਲਾਸਾਂ ਮਿਲਦੀਆਂ, ਤਾਂ ਇਹ ਤੇ ਆ ਜਾਓ ਵੀ। ਨਾਮ ਲਿਖ ਦਿਓ, ਸਬਜੈਕਟ, ਡਿਸਟ੍ਰਿਕਟ, ਜੈਂਡਰ, ਚਾਰ ਗੱਲਾਂ ਲਿਖ ਕੇ ਭੇਜ ਦਿਓ। ਫ੍ਰੀ WhatsApp 'ਚ ਤੁਹਾਨੂੰ ਐਡ ਕਰ ਲਿਆ ਜਾਏਗਾ, ਠੀਕ ਹੈ। 9878731557 ਇਹ ਆਪਣਾ ਨੰਬਰ ਹੈ, ਇਸ ਤੇ ਭੇਜ ਦੇਣਾ। SST Punjabi master cadre ਦੀ ਤਿਆਰੀ ਕਰੋ ਤਾਂ ਵੀ ਜੁੜ ਸਕਦੇ ਹੋ। ਸੋ ਵੀ ਤੁਸੀਂ ਵੀ ਆਪਣਾ PSTET ਪਹਿਲੀ ਵਾਰ ਚ ਕੁਆਲੀਫਾਈ ਕਰਨਾ ਚਾਹੁੰਦੇ ਹੋ, ਵੈਸੇ ਤੁਹਾਡੇ ਸਾਹਮਣੇ ਆ ਨੋਟੀਫਿਕੇਸ਼ਨ ਮੈਂ ਤੁਹਾਨੂੰ ਦਿਖਾਈ ਦਿੱਤਾ। ਹੁਣ ਤੁਸੀਂ ਸੌਣ ਦਾ ਟਾਈਮ ਨਹੀਂ, ਠੀਕ ਹੈ, ਹੁਣ ਜਾਗਣ ਦਾ ਟਾਈਮ ਹੈ। ਨੋਟੀਫਿਕੇਸ਼ਨ ਤੁਹਾਡੇ ਸਾਹਮਣੇ ਆ ਚੁੱਕਿਆ, ਆ ਦੇਖ ਲਓ ਵੀ ਵਾਇਰਲ ਹੋ ਰਿਹਾ, ਠੀਕ ਹੈ। 6 ਫਰਵਰੀ ਤੋਂ ਤੁਹਾਡਾ ਕੀ ਹੋਣਾ? 6 ਫਰਵਰੀ ਤੋਂ ਤੁਹਾਡਾ ਕੀ ਹੋ ਜਾਣਾ ਵੀ? 6 ਫਰਵਰੀ ਤੋਂ ਤੁਹਾਡਾ ਐਗਜ਼ਾਮ ਜਿਹੜੇ ਫਾਰਮ ਭਰਨੇ ਸ਼ੁਰੂ ਹੋ ਜਾਣੇ ਆ, ਜਿਹੜਾ ਕਿ 15 ਮਾਰਚ ਨੂੰ ਐਗਜ਼ਾਮ ਹੋਣਾ ਤੇ 20 ਫਰਵਰੀ ਤੱਕ ਭਰੇ ਜਾਣੇ, 14 ਦਿਨ ਹੀ ਦਿੱਤੇ ਜਾਣੇ ਆ। ਬਹੁਤ ਸਾਰੇ ਸਟੂਡੈਂਟ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀ, ਜਿਨ੍ਹਾਂ ਨੂੰ ਜਾਣਕਾਰੀ ਵਧੀਆ ਲੱਗੀ ਵੱਧ ਤੋਂ ਵੱਧ ਸ਼ੇਅਰ ਕਰੋ, ਠੀਕ ਹੈ, ਜਿੰਨੇ ਵੀ ਤੁਹਾਡੇ ਦੋਸਤ ਮਿੱਤਰ, ਕਿਉਂਕਿ ਜੇ ਦੇਖੋ ਕਹਿੰਦੇ ਸ਼ੇਅਰ ਕਰਨ ਨਾਲ ਨਾ ਕਹਿੰਦੇ ਕਰ ਭਲਾ ਹੋ ਭਲਾ। ਦੇਖੋ, ਬਹੁਤ ਸਾਰੇ ਸਟੂਡੈਂਟ ਨਾ ਬਾਅਦ ਚ ਇਹ ਸੋਚਦੇ ਆ ਕਿ ਯਾਰ ਸਾਨੂੰ ਤਾਂ ਪਤਾ ਨਹੀਂ ਲੱਗਿਆ ਫਾਰਮ ਕਦੋਂ ਓਪਨ ਹੋਏ ਸੀ। ਇਸ ਕਰਕੇ ਜੇਕਰ ਕੋਈ PSTET ਦੀ ਆਸ ਲਈ ਬੈਠਾ ਕਿ ਅਸੀਂ PSTET clear ਕਰਨਾ, ਉਹਨਾਂ ਤੇ ਇਹ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਵਿਚਾਰਾ ਹਰ ਇੱਕ ਫਾਰਮ ਭਰ ਸਕੇ, ਹਰੇਕ ਸਟੂਡੈਂਟ ਫਾਰਮ ਭਰ ਸਕੇ ਤੇ ਆਪਣਾ। ਹਾਂ, ਅਫੀਸ਼ੀਅਲ ਵੈਬਸਾਈਟ ਤੇ ਕੋਈ ਨੋਟੀਫਿਕੇਸ਼ਨ ਨਹੀਂ। ਹਾਂ ਵੀ ਮੈਨੂੰ ਪਤਾ ਅਫੀਸ਼ੀਅਲ ਵੈਬਸਾਈਟ ਤੇ ਨੋਟੀਫਿਕੇਸ਼ਨ ਨਹੀਂ ਹੈਗਾ। ਮੈਂ ਤੁਹਾਨੂੰ ਦੱਸਤਾ ਵੀ ਇਹਨਾਂ ਨੇ ਆਹ ਵਾਲੀ ਵੈਬਸਾਈਟ ਲਿਖੀ ਹੈ। ਆ ਦੇਖੋ, ਵੈਬਸਾਈਟ ਹੈ www.pstet.pstet2025.org। ਇਹ ਹਲੇ ਵੈਬਸਾਈਟ ਨਵੀਂ ਬਣਾਉਣਗੇ ਇਹ, ਠੀਕ ਹੈ। ਜਿਵੇਂ ਪਹਿਲਾਂ ਵੀ ਨਵੀਂ ਵੈਬਸਾਈਟ ਬਣਾਈ, ਆਏ ਬਾਰੇ ਨਵੀਆਂ ਵੈਬਸਾਈਟਾਂ ਬਣਾਉਂਦੇ ਆ, ਠੀਕ ਹੈ। ਤਾਂ ਆਪਾਂ 99.9% ਇਹੀ ਮੰਨ ਸਕਦੇ ਹਾਂ ਕਿ ਤੁਹਾਡਾ ਫਾਰਮ ਸ਼ੁਰੂ ਹੋ ਜਾਣੇ ਆ 6 ਤੋਂ। 99.9% ਆਪਾਂ ਐਂ ਸਮਝ ਸਕਦੇ ਹਾਂ ਵੀ ਇਹਨੂੰ ਸਿਰਫ ਇੱਕ ਪੁਆਇੰਟ ਆਪਾਂ ਕਹਿ ਸਕਦੇ ਵੀ ਫੇਕ ਹੈ, ਪਰ ਅਸਲ ਦੇ ਵਿੱਚ ਇਹ ਫੇਕ ਨਹੀਂ ਹੋਣਾ ਵੀ ਮੈਨੂੰ ਲੱਗਦਾ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਯਾਰ, ਪਹਿਲਾਂ ਵੀ ਸਾਨੂੰ ਰਾਤ ਨੂੰ ਨੋਟੀਫਿਕੇਸ਼ਨ ਮਿਲਿਆ ਸੀ, ਤੜਕੇ ਨੂੰ ਸਵੇਰ ਨੂੰ ਪਤਾ ਲੱਗਿਆ ਅਫੀਸ਼ੀਅਲ ਵੈਬਸਾਈਟ ਤੇ ਆ ਗਿਆ। ਅੱਜ ਵੀ ਸਾਨੂੰ ਰਾਤ ਨੂੰ ਨੋਟੀਫਿਕੇਸ਼ਨ ਮਿਲਿਆ ਇਹ, ਠੀਕ ਹੈ, ਤੜਕੇ ਨੂੰ ਕਿਤੇ ਨਾ ਕਿਤੇ ਆ ਜਾਊਗਾ, ਠੀਕ ਹੈ। ਪਰ ਤੁਸੀਂ ਸੋਚ ਲਓ ਵੀ ਹੁਣ ਤੁਹਾਡੇ ਕੋਲੇ ਟਾਈਮ ਬਹੁਤ ਘੱਟ ਹੈ, ਸ਼ੇਅਰ ਕਰੋ ਵੀ ਇਸ ਚੀਜ਼ ਨੂੰ, ਠੀਕ ਹੈ। ਤੇ ਬਿਲਕੁਲ ਵੀ ਧੰਨਵਾਦ ਸਾਰਿਆਂ ਦੇ ਜਿੰਨੇ ਤੁਸੀਂ ਜੁੜੇ ਇਸ ਕਲਾਸ ਦੇ ਵਿੱਚ। ਆਪਣੀਆਂ ਕਲਾਸਾਂ ਜਿਹੜੀਆਂ ਫ੍ਰੀ ਕਲਾਸਾਂ ਚੱਲਦੀਆਂ, ਰਾਤੀ 8 ਵਜੇ CDP ਦੀ ਕਲਾਸ ਚੱਲਦੀ ਹੈ, ਰਾਤੀ 9 ਵਜੇ NCERT ਦੀ ਕਲਾਸ ਚੱਲਦੀ ਹੈ, SST ਦੀ, ਠੀਕ ਹੈ। ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਕਲਾਸਾਂ ਚੱਲਦੀਆਂ, ਜੁੜੇ ਰਹੋ ਵੀ, ਠੀਕ ਹੈ ਵੀ। Take care, bye bye.